ਇਸ ਗੁਰੂ ਘਰ ਧੰਨ ਧੰਨ ਬਾਬਾ ਨਾਨਕ ਦੇਵ ਜੀ ਨੇ ਪਹਿਲੀ ਪਾਤਸ਼ਾਹੀ ਨੇ ਜਿਹੜੀ ਭਗਤੀ ਕੀਤੀ ਸੀ ਤੇ ਕੋਹੜੀ ਦਾ ਕੋਹੜ ਦੂਰ ਕੀਤਾ ਸੀ। ਤੇ ਇਸ ਗੁਰਦੁਆਰਾ ਸਾਹਿਬ ਇੱਕ ਪਵਿੱਤਰ ਸਰੋਵਰ ਆ, ਜਿੱਥੇ ਅੱਜ ਵੀ ਦੁਖੀਆਂ ਦੇ ਜਿਹੜੇ ਦੁੱਖ ਦੂਰ ਹੁੰਦੇ ਆ। ਤੇ ਬਾਬੇ ਦੇ ਵਰ ਨਾਲ ਕਹਿੰਦੇ ਸੀ, ਜਿਨ੍ਹਾਂ ਦੇ ਔਲਾਦ ਨਹੀਂ ਹੈਗੀ, ਉਹ ਇੱਥੇ ਇਸ਼ਨਾਨ ਕਰਨ ਤੇ ਉਹਨਾਂ ਨੂੰ ਜਿਹੜੀ ਔਲਾਦ ਦੀ ਕਹਿ ਦਈਏ ਪ੍ਰਾਪਤੀ ਹੋਵੇਗੀ। ਤੇ ਆਓ ਜਾਣਦੇ ਆ ਇਸ ਗੁਰਦੁਆਰੇ ਬਾਰੇ ਤੇ ਕਿੱਥੇ ਆ। ਤੇ ਸਾਰੇ ਵੀਰ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਇਹ ਗੁਰਦੁਆਰਾ ਨਾਨਕਸਰ ਨਦੇੜ ਦੀ ਧਰਤੀ ਤੇ ਸਥਿਤ ਆ ਤੇ ਇੱਥੇ ਜੋ ਪਵਿੱਤਰ ਸਰੋਵਰ ਬਣਿਆ ਹੋਇਆ ਹੈ, ਜੋ ਕਿ ਸਰੋਵਰ ਗੁਰੂ ਨਾਨਕ ਦੇਵ ਜੀ ਜਦੋਂ ਬਿੱਦਰ ਸ਼ਹਿਰ ਦੀ ਯਾਤਰਾ ਕਰਨਾਟਕਾ, ਜਿੱਥੇ ਨਾਨਕ ਝੀਰੇ ਵੱਲ ਜਾਂਦੇ ਹੋਏ ਇਸ ਸਥਾਨ ਤੇ ਠਹਿਰੇ ਸੀ। ਇਸ ਸਥਾਨ ਤੇ ਗੁਰੂ ਜੀ ਨੇ 9 ਦਿਨ ਤੇ 9 ਘੰਟੇ ਜਿਹੜੀ ਭਗਤੀ ਕੀਤੀ ਸੀ। ਤੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਕਿਹਾ ਕਿ ਮੈਨੂੰ ਪਿਆਸ ਬਹੁਤ ਲੱਗੀ ਹੈ ਤੇ ਕਿਰਪਾ ਕਰੋ ਕੋਈ ਜਲ ਦਾ ਇੰਤਜ਼ਾਮ ਹੋ ਜੇ। ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਰਬਾਬ ਛੇੜ ਮਰਦਾਨਿਆ। ਤੇ ਜਦੋਂ ਭਾਈ ਮਰਦਾਨੇ ਨੇ ਰਬਾਬ ਛੇੜੀ ਤਾਂ ਇੱਥੇ ਇੱਕ ਪਵਿੱਤਰ ਜਿਹੜਾ ਜਲ ਦਾ ਚਸ਼ਮਾ ਉਹ ਫੁੱਟ ਗਿਆ, ਜੋ ਕਿ ਬਾਅਦ ਵਿੱਚ ਚਸ਼ਮੇ ਦੇ ਵਿੱਚ ਇੱਕ ਕੋਹੜੀ ਗੁਰੂ ਜੀ ਦੇ ਕੋਲ ਆਇਆ ਤੇ ਉਹਨੇ ਫਰਿਆਦ ਕੀਤੀ। ਤਾਂ ਗੁਰੂ ਜੀ ਨੇ ਆਖਿਆ, ਉਸ ਚਸ਼ਮੇ ਦੇ ਵਿੱਚ ਇਸ਼ਨਾਨ ਕਰ ਲਾ ਤੇ ਕੋਹੜੀ ਦਾ ਕੋਹੜ ਜਿਹੜਾ ਦੂਰ ਹੋ ਗਿਆ। ਤੇ ਗੁਰੂ ਜੀ ਨੇ ਇੱਥੇ ਕਹਿੰਦੇ ਵਰ ਵੀ ਦਿੱਤਾ ਕਿ ਜੋ ਵੀ ਇਸ ਚਸ਼ਮੇ ਦਾ ਇਸ਼ਨਾਨ ਕਰੇਗਾ, ਉਹਦਾ ਦੁੱਖ ਦੂਰ ਹੋਊਗਾ ਤੇ ਔਲਾਦ ਦੀ ਪ੍ਰਾਪਤੀ ਹੋਊਗੀ। ਤੇ ਇੱਥੇ ਜਿਹੜਾ ਪਵਿੱਤਰ ਸਰੋਵਰ ਆ, ਉਹ ਮਹਾਰਾਜਾ ਰਣਜੀਤ ਸਿੰਘ ਨੇ ਬਣਵਾਇਆ ਸੀਗਾ। ਤੇ ਉਸ ਤੋਂ ਬਾਅਦ ਇੱਥੇ ਲੱਖਾਂ ਦੇ ਹਿਸਾਬ ਨਾਲ ਸੰਗਤਾਂ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਨੇ ਤੇ ਦੁੱਖ ਸੰਗਤਾਂ ਦੇ ਦੂਰ ਹੁੰਦੇ ਆ। ਆਓ ਦਰਬਾਰ ਸਾਹਿਬ ਦੇ ਆਪਾਂ ਕਰਦੇ ਹਾਂ ਦਰਸ਼ਨ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤੀ ਚੱਲੋ ਤਾਂ ਕਿ ਹਰ ਇੱਕ ਨੂੰ ਇਸ ਗੁਰੂ ਘਰ ਦਾ ਪਤਾ ਲੱਗ ਸਕੇ ਤੇ ਜਿਹੜੇ ਵੀ ਸੰਗਤ ਨੰਦੇੜ ਸਾਹਿਬ ਦੇ ਦਰਸ਼ਨਾਂ ਨੂੰ ਆਉਂਦੀ ਏ, ਉਹ ਇਸ ਗੁਰੂ ਘਰੋਂ ਜ਼ਰੂਰ ਹੋ ਕੇ ਜਾਵੇ ਤੇ ਇਸ਼ਨਾਨ ਕਰਕੇ ਜਾਵੇ, ਤਾਂ ਕਿ ਜੋ ਵੀ ਇਸ ਗੁਰਦੁਆਰੇ ਦੀ ਮਰਿਆਦਾ, ਜੋ ਵੀ ਇਸ ਗੁਰਦੁਆਰੇ ਦਾ ਇਤਿਹਾਸ ਏ, ਜਿਹੜਾ ਜਿੱਥੇ ਕੋਹੜੀਆਂ ਦੇ ਕੋਹੜ ਦੂਰ ਹੋਏ ਨੇ, ਉੱਥੇ ਆਪ ਸਭ ਨੂੰ ਜੋ ਵੀ ਦੁੱਖ ਤਕਲੀਫਾਂ ਪਰਮਾਤਮਾ ਦੀ ਕਿਰਪਾ ਨਾਲ ਦੂਰ ਹੋਣਗੀਆਂ। ਤੇ ਜਿਹੜੀ ਇਸ ਸਥਾਨ ਦੀ ਸੇਵਾ ਹੈ, ਉਹ ਸੰਤ ਬਾਬਾ ਨਰਿੰਦਰ ਸਿੰਘ ਤੇ ਸੰਤ ਬਾਬਾ ਬਲਵਿੰਦਰ ਸਿੰਘ ਜੀ, ਗੁਰਦੁਆਰਾ ਬਾਬਾ ਨਿਧਾਨ ਸਿੰਘ ਜੀ ਲੰਗਰ ਸਾਹਿਬ ਵਾਲੇ ਕਰਾ ਰਹੇ ਨੇ। ਤੇ ਆਓ ਤੇ ਕਰੋ ਦਰਸ਼ਨ ਦਰਬਾਰ ਸਾਹਿਬ ਦੇ ਤੇ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰ ਦਿਆ ਜੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।